ਦਰਅਸਲ ਸਿਹਤ ਖਰਾਬ ਹੋਣ ਦੇ ਚਲਦੇ CM Mann ਨੂੰ ਜੋ ਹੈ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਹੈ। ਤਾਂ ਇਸੇ ਵਿਚਾਲੇ ਹੁਣ ਨਾਇਬ ਸਿੰਘ ਸੈਣੀ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਹਨ, ਉਹ ਕਿਸੇ ਤੋਂ ਵੀ ਵਾਂਝੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਹਨ, ਉਹ ਵੀ ਪੰਜਾਬ ਆ ਰਹੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਇਬ ਸਿੰਘ ਸੈਣੀ ਵੀ ਜੋ ਹੈ CM Mann ਫੰਡ ਜੋ ਰਿਲੀਜ਼ ਕੀਤਾ ਗਿਆ, ਜਿਸ ਦਾ ਐਲਾਨ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਆਪਣੀ ਸ਼ਮੂਲੀਅਤ ਜੋ ਹੈ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ, ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ CM Mann ਦੇ ਨਾਲ ਮੁਲਾਕਾਤ ਕਰਨ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਹਾਲ ਜਾਣਿਆ ਜਾਵੇਗਾ, ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜੋ ਹੈ ਚਰਚਾ ਕੀਤੀ ਜਾਣੀ ਹੈ। ਤਾਂ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ। ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ, ਸਾਡੇ ਨਾਲ ਵਨੀਤ ਜੁੜੇ ਹੋਏ ਨੇ ਫੋਨ ਲਾਈਨ ਤੇ। ਵਨੀਤ, ਕੀ ਕੁਝ ਜਾਣਕਾਰੀ ਹੈ, ਕਿੰਨੇ ਵਜੇ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ?
ਦੇਖੋ ਰੂਹੀ, ਪਹੁੰਚ ਚੁੱਕੇ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹ ਫੋਰਟਿਸ ਹਸਪੀਟਲ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੁਝ ਹੀ ਦੇਰ ਦੇ ਵਿੱਚ, ਕਿਉਂਕਿ ਨਾਇਬ ਸੈਣੀ ਉੱਥੇ ਪਹੁੰਚ ਚੁੱਕੇ ਨੇ। ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਨਗੇ। ਪਿਛਲੇ 3 ਦਿਨਾਂ ਤੋਂ ਸੀਐਮ ਭਗਵੰਤ ਮਾਨ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸਿੱਧਾ ਉਸੇ ਯੂਨਿਟ ਦੇ ਵਿੱਚ ਸੀਐਮ ਨਾਇਬ ਸੈਣੀ ਗਏ ਨੇ ਜਿਸ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਆਪਣਾ ਇਲਾਜ ਕਰਵਾ ਰਹੇ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਉਹਨਾਂ ਦਾ ਕਾਫਲਾ ਉੱਥੇ ਪਹੁੰਚਿਆ ਹੈ, ਗੱਲਬਾਤ ਕਰਨਗੇ। ਗੱਲਬਾਤ ਕਰਨ ਤੋਂ ਬਾਅਦ ਸ਼ਾਇਦ ਮੀਡੀਆ ਨਾਲ ਵੀ ਗੱਲਬਾਤ ਕਿ ਹੁਣ ਸੀਐਮ ਭਗਵੰਤ ਮਾਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਹਿਮ ਦੌਰਾ ਮੰਨਿਆ ਜਾ ਰਿਹਾ ਹੈ, ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਸੀਐਮ ਨਾਇਬ ਸੈਣੀ ਹਮੇਸ਼ਾ ਹੀ ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਨੇ। ਪੰਜਾਬ ਨੂੰ ਉਹਨਾਂ ਨੇ ਹਰ ਮਾਲੀ ਸਹਾਇਤਾ ਦੇਣ ਦੀ ਵੀ ਪੇਸ਼ਕਸ਼ ਜਿਹੜੀ ਹੈ ਸੀਐਮ ਭਗਵੰਤ ਮਾਨ ਨੂੰ ਕੀਤੀ ਸੀ। ਲੇਕਿਨ ਹੁਣ ਅਚਾਨਕ ਜਦੋਂ ਸੀਐਮ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਿਲਣਾ ਔਰ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਕਿਆ ਅੱਜ ਵੀ ਸੀਐਮ ਸੈਣੀ ਜਿਹੜੇ ਨੇ ਕਿਸੇ ਤਰ੍ਹਾਂ ਦੀ ਪੇਸ਼ਕਸ਼ ਸਹਾਇਤਾ ਦੀ ਸੀਐਮ ਭਗਵੰਤ ਮਾਨ ਨੂੰ ਕਰਨਗੇ, ਉਹ ਵੇਖਣ ਵਾਲੀ ਗੱਲ ਰਹੇਗੀ। ਲੇਕਿਨ
ਵਨੀਤ, ਇਹੀ ਜਾਣਨਾ ਚਾਹੁੰਦੇ ਆ ਕਿ ਸੀਐਮ ਨਾਇਬ ਸਿੰਘ ਸੈਣੀ ਪੰਜਾਬ ਆਏ ਹੋਏ ਨੇ, ਅਜਿਹੇ ਹਾਲਾਤਾਂ ਵਿਚਾਲੇ ਜਦੋਂ ਔਖੀ ਘੜੀ ਦੇ ਵਿੱਚ ਸੂਬਾ ਜੋ ਹੈ ਨਿਕਲ ਰਿਹਾ, ਤਾਂ ਅਜਿਹੇ ਦੇ ਵਿੱਚ ਨਾਇਬ ਸਿੰਘ ਸੈਣੀ ਕੁਝ ਵੱਡਾ ਐਲਾਨ ਕਰ ਸਕਦੇ ਨੇ, ਕੁਝ ਫੰਡ ਪੰਜਾਬ ਲਈ ਜਾਰੀ ਕਰ ਸਕਦੇ ਨੇ?
ਦੇਖੋ, ਸੀਐਮ ਨਾਇਬ ਸਿੰਘ ਸੈਣੀ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਰਾਹਤ ਕੋਸ਼ ਜਿਹੜਾ ਪੰਜਾਬ ਦਾ ਹੈਗਾ, ਉਸ ਦੇ ਵਿੱਚ ਫੰਡ ਜਾਰੀ ਕਰਨ ਦੀ ਚਿੱਠੀ ਭੇਜ ਦਿੱਤੀ ਸੀ। ਇਹ ਵੀ ਸੂਚਨਾ ਦੇ ਦਿੱਤੀ ਸੀ ਸੀਐਮ ਭਗਵੰਤ ਮਾਨ ਨੂੰ ਕਿ ਆਰਟੀਜੀਐਸ ਰਾਹੀਂ 5 ਕਰੋੜ ਦੀ ਰਾਸ਼ੀ ਜਿਹੜੀ ਹੈ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਹੈ, ਤੁਸੀਂ ਉਸ ਫੰਡ ਨੂੰ ਰਾਹਤ ਕੋਸ਼ ਦੇ ਵਿੱਚ ਲਾ ਸਕਦੇ ਹੋ, ਤੁਸੀਂ ਉਸ ਫੰਡ ਨੂੰ ਲੋਕਾਂ ਦੀ ਰਾਹਤ ਲਈ ਲਾ ਸਕਦੇ ਹੋ। ਹਾਲਾਂਕਿ ਅੱਜ ਪਹੁੰਚੇ ਨੇ ਕਿਉਂਕਿ ਕੱਲ ਪੀਐਮ ਮੋਦੀ ਵੀ ਪੰਜਾਬ ਦੀ ਫੇਰੀ ਤੇ ਆ ਰਹੇ ਨੇ, ਤੇ ਉਸ ਤੋਂ ਪਹਿਲਾਂ ਦੋਨੋਂ ਸੀਐਮ ਦੀ ਮੁਲਾਕਾਤ, ਕਿਉਂਕਿ ਦੋਨੋਂ ਹੀ ਸੀਐਮ ਜਿਹੜੇ ਨੇ ਇਸ ਵਕਤ ਉਹਨਾਂ ਦੀ ਸਟੇਟ ਜਿਹੜੀ ਹੈ ਹੜ੍ਹ ਪ੍ਰਭਾਵਿਤ ਹੈ।
ਹਰਿਆਣਾ ਦੇ ਵੀ ਘੱਗਰ ਦੇ ਆਸ-ਪਾਸ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ। ਇਸ ਤੋਂ ਇਲਾਵਾ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਨੇ, ਚਾਹੇ ਉਹ ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ, ਤੇ ਦੋਨੋਂ ਸੀਐਮ ਜਿਹੜੇ ਨੇ ਪੀਐਮ ਦੀ ਫੇਰੀ ਨੂੰ ਲੈ ਕੇ ਵੀ ਚਰਚਾ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਦੀ ਡਿਮਾਂਡ ਦੋਨੋਂ ਸੀਐਮ ਮਿਲ ਕੇ ਜਿਹੜੇ ਹੈ ਉਹ ਪੀਐਮ ਨੂੰ ਕਰਨ। ਹਾਲਾਂਕਿ ਫਿਲਹਾਲ ਜਿਹੜਾ ਇਹ ਦੌਰਾ ਦੱਸਿਆ ਜਾ ਰਿਹਾ ਹੈ, ਇਹ ਸਿਹਤ ਪੁੱਛਣ ਲਈ ਉੱਥੇ ਪਹੁੰਚੇ ਨੇ, ਸਿਹਤ ਪੁੱਛਣਗੇ, ਉਸ ਤੋਂ ਬਾਅਦ ਹੋ ਸਕਦਾ ਹੈ ਕਿ ਹੋਰ ਮੁੱਦਿਆਂ ਤੇ ਵੀ ਗੱਲਬਾਤ ਹੋਏ, ਕਿਉਂਕਿ ਪੋਲੀਟੀਕਲ ਮਸਲੇ ਵੀ ਹੁੰਦੇ ਨੇ। ਇਸ ਤੋਂ ਇਲਾਵਾ ਹੜ੍ਹਾਂ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਉਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਦੋਨੋਂ ਹੀ ਸੂਬਿਆਂ ਲਈ, ਨੁਕਸਾਨ ਦੋਨੋਂ ਸੂਬਿਆਂ ਦਾ ਹੋ ਰਿਹਾ, ਤੇ ਇਸ ਕਰਕੇ ਕਿਤੇ ਨਾ ਕਿਤੇ ਕਾਫੀ ਅਹਿਮ ਮੀਟਿੰਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਇਹ ਜ਼ਰੂਰ ਰਹੇਗਾ ਕਿ ਸੀਐਮ ਭਗਵੰਤ ਮਾਨ ਦੀ ਫਿਲਹਾਲ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਨਾਇਬ ਸੈਣੀ ਜਦੋਂ ਉੱਥੇ ਪਹੁੰਚਦੇ ਨੇ, ਉਹਨਾਂ ਨਾਲ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਹੜੇ-ਕਿਹੜੇ ਮਸਲਿਆਂ ਤੇ ਚਰਚਾ ਹੋਗੀ, ਸਾਂਝੀ ਜ਼ਰੂਰ ਕਰਾਂਗੇ ਡਿਟੇਲ। ਲੇਕਿਨ ਅਹਿਮ ਹੈ ਕਿ ਸੀਐਮ ਨਾਇਬ ਸੈਣੀ ਜਿਹੜੇ ਨੇ ਇਸ ਵਕਤ ਫੋਰਟਿਸ ਹਸਪੀਟਲ ਤੇ ਮੌਜੂਦ ਹੈ ਤੇ ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਸਾਡੇ ਸਹਿਯੋਗੀ ਵਨੀਤ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਫੋਰਟਿਸ ਹਸਪੀਟਲ CM Nayab Singh Saini ਦਾ ਕਾਫਲਾ ਪਹੁੰਚ ਚੁੱਕਿਆ ਹੈ। ਤਾਂ ਸਿੱਧਾ ਉਸੇ ਰੂਮ ਦੇ ਵਿੱਚ ਨਾਇਬ ਸਿੰਘ ਸੈਣੀ ਗਏ ਹਨ ਜਿੱਥੇ CM Mann ਐਡਮਿਟ ਹਨ। ਤਾਂ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਵੀ ਹੋਣੀ ਹੈ। ਹਸਪੀਟਲ ਦੇ ਅੰਦਰੋਂ ਹੀ CM Mann ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ, ਮੰਤਰੀਆਂ ਤੋਂ ਪੂਰੀ ਫੀਡਬੈਕ ਲਈ ਜਾਣੀ ਹੈ। ਤਾਂ ਇਸੇ ਵਿਚਾਲੇ CM Nayab Singh Saini ਹੁਣ ਹਾਲ ਜਾਣਨ ਪਹੁੰਚ ਗਏ ਨੇ। ਜੋ ਮੌਜੂਦਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹੈਲਥ ਨੂੰ ਲੈ ਕੇ ਜੋ ਹੈ ਦੌਰਾ ਕੀਤਾ ਜਾ ਰਿਹਾ ਹੈ, ਉਹਨਾਂ ਦਾ ਹਾਲ ਜਾਣਨ CM Nayab Singh Saini ਪਹੁੰਚੇ ਹੋਏ ਨੇ। ਤੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਕੱਲ ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ। ਤਾਂ ਇਸੇ ਵਿਚਾਲੇ ਦੋਨੋਂ ਮੁੱਖ ਮੰਤਰੀ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਹੈ, ਉੱਥੋਂ ਹੀ ਜੋ ਹੈ ਵੱਡ ਹੋਇਆ ਹੈ, ਤਾਂ ਅਜਿਹੇ ਦੇ ਵਿੱਚ ਦੋਨੋਂ ਜਿਹੜੇ ਸੂਬੇ ਹਨ ਇਸ ਵਕਤ ਭਾਰੀ ਕੁਦਰਤੀ ਆਫਤਾਂ ਦੇ ਨਾਲ ਜੂਝ ਰਹੇ ਹਨ। ਜੇਕਰ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਉਹਦੇ ਨਾਲ ਦੇ ਇਲਾਕੇ ਵੀ ਜੋ ਹੈ ਹੜ੍ਹ ਪ੍ਰਭਾਵਿਤ ਕਹੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਵੀ ਕਈ ਕੁਝ ਰਾਹਤ ਪੰਜਾਬ ਅਤੇ ਹਰਿਆਣਾ ਨੂੰ ਦੇ ਸਕਦਾ ਹੈ। ਪਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਹਾਲ ਜਾਣਨ CM Nayab Singh Saini Fortis hospital ਪਹੁੰਚ ਚੁੱਕੇ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ CM Mann ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦਾ ਹਾਲ ਜਾਣਨਗੇ। ਦਰਅਸਲ ਸਿਹਤ ਖਰਾਬ ਹੋਣ ਦੇ ਚਲਦੇ CM Mann ਨੂੰ ਜੋ ਹੈ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਹੈ। ਤਾਂ ਇਸੇ ਵਿਚਾਲੇ ਹੁਣ ਨਾਇਬ ਸਿੰਘ ਸੈਣੀ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਹਨ ਉਹ ਕਿਸੇ ਤੋਂ ਵੀ ਵਾਂਝੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਹਨ ਉਹ ਵੀ ਪੰਜਾਬ ਆ ਰਹੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਇਬ ਸਿੰਘ ਸੈਣੀ ਵੀ ਜੋ ਹੈ CM Mann ਫੰਡ ਜੋ ਰਿਲੀਜ਼ ਕੀਤਾ ਗਿਆ, ਜਿਸ ਦਾ ਐਲਾਨ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਆਪਣੀ ਸ਼ਮੂਲੀਅਤ ਜੋ ਹੈ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ, ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ ਸੀਐਮ ਮਾਨ ਦੇ ਨਾਲ ਮੁਲਾਕਾਤ ਕਰਨ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਹਾਲ ਜਾਣਿਆ ਜਾਵੇਗਾ, ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜੋ ਹੈ ਚਰਚਾ ਕੀਤੀ ਜਾਣੀ ਹੈ। ਤਾਂ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ, ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ। ਸਾਡੇ ਨਾਲ ਵਨੀਤ ਜੁੜੇ ਹੋਏ ਨੇ ਫੋਨ ਲਾਈਨ ਤੇ। ਵਨੀਤ, ਕੀ ਕੁਝ ਜਾਣਕਾਰੀ ਹੈ, ਕਿੰਨੇ ਵਜੇ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ?
ਦੇਖੋ ਰੂਹੀ, ਪਹੁੰਚ ਚੁੱਕੇ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹ ਫੋਰਟਿਸ ਹਸਪੀਟਲ ਪਹੁੰਚ ਚੁੱਕੇ ਨੇ।
ਜੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੁਝ ਹੀ ਦੇਰ ਦੇ ਵਿੱਚ, ਕਿਉਂਕਿ ਨਾਇਬ ਸੈਣੀ ਉੱਥੇ ਪਹੁੰਚ ਚੁੱਕੇ ਨੇ। ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਨਗੇ। ਪਿਛਲੇ 3 ਦਿਨਾਂ ਤੋਂ ਸੀਐਮ ਭਗਵੰਤ ਮਾਨ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸਿੱਧਾ ਉਸੇ ਯੂਨਿਟ ਦੇ ਵਿੱਚ ਸੀਐਮ ਨਾਇਬ ਸੈਣੀ ਗਏ ਨੇ ਜਿਸ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਆਪਣਾ ਇਲਾਜ ਕਰਵਾ ਰਹੇ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਉਹਨਾਂ ਦਾ ਕਾਫਲਾ ਉੱਥੇ ਪਹੁੰਚਿਆ ਹੈ, ਗੱਲਬਾਤ ਕਰਨਗੇ। ਗੱਲਬਾਤ ਕਰਨ ਤੋਂ ਬਾਅਦ ਸ਼ਾਇਦ ਮੀਡੀਆ ਨਾਲ ਵੀ ਗੱਲਬਾਤ ਕਿ ਹੁਣ ਸੀਐਮ ਭਗਵੰਤ ਮਾਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਹਿਮ ਦੌਰਾ ਮੰਨਿਆ ਜਾ ਰਿਹਾ ਹੈ, ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਸੀਐਮ ਨਾਇਬ ਸੈਣੀ ਹਮੇਸ਼ਾ ਹੀ ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਨੇ। ਪੰਜਾਬ ਨੂੰ ਉਹਨਾਂ ਨੇ ਹਰ ਮਾਲੀ ਸਹਾਇਤਾ ਦੇਣ ਦੀ ਵੀ ਪੇਸ਼ਕਸ਼ ਜਿਹੜੀ ਹੈ ਸੀਐਮ ਭਗਵੰਤ ਮਾਨ ਨੂੰ ਕੀਤੀ ਸੀ। ਲੇਕਿਨ ਹੁਣ ਅਚਾਨਕ ਜਦੋਂ ਸੀਐਮ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਿਲਣਾ ਔਰ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਕਿਆ ਅੱਜ ਵੀ ਸੀਐਮ ਸੈਣੀ ਜਿਹੜੇ ਨੇ ਕਿਸੇ ਤਰ੍ਹਾਂ ਦੀ ਪੇਸ਼ਕਸ਼ ਸਹਾਇਤਾ ਦੀ ਸੀਐਮ ਭਗਵੰਤ ਮਾਨ ਨੂੰ ਕਰਨਗੇ, ਉਹ ਵੇਖਣ ਵਾਲੀ ਗੱਲ ਰਹੇਗੀ। ਲੇਕਿਨ
ਵਨੀਤ, ਇਹੀ ਜਾਣਨਾ ਚਾਹੁੰਦੇ ਆ ਕਿ ਸੀਐਮ ਨਾਇਬ ਸਿੰਘ ਸੈਣੀ ਪੰਜਾਬ ਆਏ ਹੋਏ ਨੇ, ਅਜਿਹੇ ਹਾਲਾਤਾਂ ਵਿਚਾਲੇ ਜਦੋਂ ਔਖੀ ਘੜੀ ਦੇ ਵਿੱਚ ਸੂਬਾ ਜੋ ਹੈ ਨਿਕਲ ਰਿਹਾ, ਤਾਂ ਅਜਿਹੇ ਦੇ ਵਿੱਚ ਨਾਇਬ ਸਿੰਘ ਸੈਣੀ ਕੁਝ ਵੱਡਾ ਐਲਾਨ ਕਰ ਸਕਦੇ ਨੇ, ਕੁਝ ਫੰਡ ਪੰਜਾਬ ਲਈ ਜਾਰੀ ਕਰ ਸਕਦੇ ਨੇ?
ਦੇਖੋ, ਸੀਐਮ ਨਾਇਬ ਸਿੰਘ ਸੈਣੀ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਰਾਹਤ ਕੋਸ਼ ਜਿਹੜਾ ਪੰਜਾਬ ਦਾ ਹੈਗਾ ਉਸ ਦੇ ਵਿੱਚ ਫੰਡ ਜਾਰੀ ਕਰਨ ਦੀ ਚਿੱਠੀ ਭੇਜ ਦਿੱਤੀ ਸੀ। ਇਹ ਵੀ ਸੂਚਨਾ ਦੇ ਦਿੱਤੀ ਸੀ ਸੀਐਮ ਭਗਵੰਤ ਮਾਨ ਨੂੰ ਕਿ ਆਰਟੀਜੀਐਸ ਰਾਹੀਂ 5 ਕਰੋੜ ਦੀ ਰਾਸ਼ੀ ਜਿਹੜੀ ਹੈ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਹੈ, ਤੁਸੀਂ ਉਸ ਫੰਡ ਨੂੰ ਰਾਹਤ ਕੋਸ਼ ਦੇ ਵਿੱਚ ਲਾ ਸਕਦੇ ਹੋ, ਤੁਸੀਂ ਉਸ ਫੰਡ ਨੂੰ ਲੋਕਾਂ ਦੀ ਰਾਹਤ ਲਈ ਲਾ ਸਕਦੇ ਹੋ। ਹਾਲਾਂਕਿ ਅੱਜ ਪਹੁੰਚੇ ਨੇ ਕਿਉਂਕਿ ਕੱਲ ਪੀਐਮ ਮੋਦੀ ਵੀ ਪੰਜਾਬ ਦੀ ਫੇਰੀ ਤੇ ਆ ਰਹੇ ਨੇ, ਤੇ ਉਸ ਤੋਂ ਪਹਿਲਾਂ ਦੋਨੋਂ ਸੀਐਮਾਂ ਦੀ ਮੁਲਾਕਾਤ, ਕਿਉਂਕਿ ਦੋਨੋਂ ਹੀ ਸੀਐਮ ਜਿਹੜੇ ਨੇ ਇਸ ਵਕਤ ਉਹਨਾਂ ਦੀ ਸਟੇਟ ਜਿਹੜੀ ਹੈ ਹੜ੍ਹ ਪ੍ਰਭਾਵਿਤ ਹੈ। ਹਰਿਆਣਾ ਦੇ ਵੀ ਘੱਗਰ ਦੇ ਆਸ-ਪਾਸ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ, ਇਸ ਤੋਂ ਇਲਾਵਾ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਨੇ, ਚਾਹੇ ਉਹ ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ। ਤੇ ਦੋਨੋਂ ਸੀਐਮ ਜਿਹੜੇ ਨੇ ਪੀਐਮ ਦੀ ਫੇਰੀ ਨੂੰ ਲੈ ਕੇ ਵੀ ਚਰਚਾ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਦੀ ਡਿਮਾਂਡ ਦੋਨੋਂ ਸੀਐਮ ਮਿਲ ਕੇ ਜਿਹੜੇ ਹੈ ਉਹ ਪੀਐਮ ਨੂੰ ਕਰਨ। ਹਾਲਾਂਕਿ ਫਿਲਹਾਲ ਜਿਹੜਾ ਇਹ ਦੌਰਾ ਦੱਸਿਆ ਜਾ ਰਿਹਾ ਹੈ, ਇਹ ਸਿਹਤ ਪੁੱਛਣ ਲਈ ਉੱਥੇ ਪਹੁੰਚੇ ਨੇ, ਸਿਹਤ ਪੁੱਛਣਗੇ, ਉਸ ਤੋਂ ਬਾਅਦ ਹੋ ਸਕਦਾ ਹੈ ਕਿ ਹੋਰ ਮੁੱਦਿਆਂ ਤੇ ਵੀ ਗੱਲਬਾਤ ਹੋਏ, ਕਿਉਂਕਿ ਪੋਲੀਟੀਕਲ ਮਸਲੇ ਵੀ ਹੁੰਦੇ ਨੇ। ਇਸ ਤੋਂ ਇਲਾਵਾ ਹੜ੍ਹਾਂ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਦੋਨੋਂ ਹੀ ਸੂਬਿਆਂ ਲਈ, ਨੁਕਸਾਨ ਦੋਨੋਂ ਸੂਬਿਆਂ ਦਾ ਹੋ ਰਿਹਾ, ਤੇ ਇਸ ਕਰਕੇ ਕਿਤੇ ਨਾ ਕਿਤੇ ਕਾਫੀ ਅਹਿਮ ਮੀਟਿੰਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਇਹ ਜ਼ਰੂਰ ਰਹੇਗਾ ਕਿ ਸੀਐਮ ਭਗਵੰਤ ਮਾਨ ਦੀ ਫਿਲਹਾਲ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਨਾਇਬ ਸੈਣੀ ਜਦੋਂ ਉੱਥੇ ਪਹੁੰਚਦੇ ਨੇ ਉਹਨਾਂ ਨਾਲ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਹੜੇ-ਕਿਹੜੇ ਮਸਲਿਆਂ ਤੇ ਚਰਚਾ ਹੋਗੀ, ਸਾਂਝੀ ਜ਼ਰੂਰ ਕਰਾਂਗੇ ਡਿਟੇਲ। ਲੇਕਿਨ ਅਹਿਮ ਹੈ ਕਿ CM ਨਾਇਬ ਸੈਣੀ ਜਿਹੜੇ ਨੇ ਇਸ ਵਕਤ ਫੋਰਟਿਸ ਹਸਪੀਟਲ ਦੇ ਮੌਜੂਦ ਹੈ ਤੇ ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਸਾਡੇ ਸਹਿਯੋਗੀ ਵਨੀਤ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਫੋਰਟਿਸ ਹਸਪੀਟਲ CM Nayab Singh Saini ਦਾ ਕਾਫਲਾ ਪਹੁੰਚ ਚੁੱਕਿਆ ਹੈ। ਤਾਂ ਸਿੱਧਾ ਉਸੇ ਰੂਮ ਦੇ ਵਿੱਚ ਨਾਇਬ ਸਿੰਘ ਸੈਣੀ ਗਏ ਹਨ ਜਿੱਥੇ CM Mann ਐਡਮਿਟ ਹਨ। ਤਾਂ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਵੀ ਹੋਣੀ ਹੈ। ਹਸਪੀਟਲ ਦੇ ਅੰਦਰੋਂ ਹੀ CM Mann ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ, ਮੰਤਰੀਆਂ ਤੋਂ ਪੂਰੀ ਫੀਡਬੈਕ ਲਈ ਜਾਣੀ ਹੈ। ਤਾਂ ਇਸੇ ਵਿਚਾਲੇ CM Nayab Singh Saini ਹੁਣ ਹਾਲ ਜਾਣਨ ਪਹੁੰਚ ਗਏ ਨੇ। ਜੋ ਮੌਜੂਦਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹੈਲਥ ਨੂੰ ਲੈ ਕੇ ਜੋ ਹੈ ਦੌਰਾ ਕੀਤਾ ਜਾ ਰਿਹਾ ਹੈ, ਉਹਨਾਂ ਦਾ ਹਾਲ ਜਾਣਨ CM Nayab Singh Saini ਪਹੁੰਚੇ ਹੋਏ ਨੇ। ਤੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਕੱਲ ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ। ਤਾਂ ਇਸੇ ਵਿਚਾਲੇ ਦੋਨੋਂ ਮੁੱਖ ਮੰਤਰੀ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਹੈ, ਉੱਥੋਂ ਹੀ ਜੋ ਹੈ ਵੱਡ ਹੋਇਆ ਹੈ, ਤਾਂ ਅਜਿਹੇ ਦੇ ਵਿੱਚ ਦੋਨੋਂ ਜਿਹੜੇ ਸੂਬੇ ਹਨ ਇਸ ਵਕਤ ਭਾਰੀ ਕੁਦਰਤੀ ਆਫਤਾਂ ਦੇ ਨਾਲ ਜੂਝ ਰਹੇ ਹਨ। ਜੇਕਰ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਉਹਦੇ ਨਾਲ ਦੇ ਇਲਾਕੇ ਵੀ ਜੋ ਹੈ ਹੜ੍ਹ ਪ੍ਰਭਾਵਿਤ ਕਹੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਵੀ ਕਈ ਕੁਝ ਰਾਹਤ ਪੰਜਾਬ ਅਤੇ ਹਰਿਆਣਾ ਨੂੰ ਦੇ ਸਕਦਾ ਹੈ। ਪਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਹਾਲ ਜਾਣਨ CM Nayab Singh Saini Fortis hospital ਪਹੁੰਚ ਚੁੱਕੇ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ CM Mann ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦਾ ਹਾਲ ਜਾਣਨਗੇ। ਦਰਅਸਲ ਸਿਹਤ ਖਰਾਬ ਹੋਣ ਦੇ ਚਲਦੇ CM Mann ਨੂੰ ਜੋ ਹੈ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਹੈ। ਤਾਂ ਇਸੇ ਵਿਚਾਲੇ ਹੁਣ ਨਾਇਬ ਸਿੰਘ ਸੈਣੀ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਹਨ ਉਹ ਕਿਸੇ ਤੋਂ ਵੀ ਵਾਂਝੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਹਨ ਉਹ ਵੀ ਪੰਜਾਬ ਆ ਰਹੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਇਬ ਸਿੰਘ ਸੈਣੀ ਵੀ ਜੋ ਹੈ CM Mann ਫੰਡ ਜੋ ਰਿਲੀਜ਼ ਕੀਤਾ ਗਿਆ, ਜਿਸ ਦਾ ਐਲਾਨ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਆਪਣੀ ਸ਼ਮੂਲੀਅਤ ਜੋ ਹੈ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ, ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ CM Mann ਦੇ ਨਾਲ ਮੁਲਾਕਾਤ ਕਰਨ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਹਾਲ ਜਾਣਿਆ ਜਾਵੇਗਾ, ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜੋ ਹੈ ਚਰਚਾ ਕੀਤੀ ਜਾਣੀ ਹੈ। ਤਾਂ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ। ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ, ਸਾਡੇ ਨਾਲ ਵਨੀਤ ਜੁੜੇ ਹੋਏ ਨੇ ਫੋਨ ਲਾਈਨ ਤੇ। ਵਨੀਤ, ਕੀ ਕੁਝ ਜਾਣਕਾਰੀ ਹੈ, ਕਿੰਨੇ ਵਜੇ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ?
ਦੇਖੋ ਰੂਹੀ, ਪਹੁੰਚ ਚੁੱਕੇ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹ ਫੋਰਟਿਸ ਹਸਪੀਟਲ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੁਝ ਹੀ ਦੇਰ ਦੇ ਵਿੱਚ, ਕਿਉਂਕਿ ਨਾਇਬ ਸੈਣੀ ਉੱਥੇ ਪਹੁੰਚ ਚੁੱਕੇ ਨੇ। ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਨਗੇ। ਪਿਛਲੇ 3 ਦਿਨਾਂ ਤੋਂ ਸੀਐਮ ਭਗਵੰਤ ਮਾਨ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸਿੱਧਾ ਉਸੇ ਯੂਨਿਟ ਦੇ ਵਿੱਚ ਸੀਐਮ ਨਾਇਬ ਸੈਣੀ ਗਏ ਨੇ ਜਿਸ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਆਪਣਾ ਇਲਾਜ ਕਰਵਾ ਰਹੇ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਉਹਨਾਂ ਦਾ ਕਾਫਲਾ ਉੱਥੇ ਪਹੁੰਚਿਆ ਹੈ, ਗੱਲਬਾਤ ਕਰਨਗੇ। ਗੱਲਬਾਤ ਕਰਨ ਤੋਂ ਬਾਅਦ ਸ਼ਾਇਦ ਮੀਡੀਆ ਨਾਲ ਵੀ ਗੱਲਬਾਤ ਕਿ ਹੁਣ ਸੀਐਮ ਭਗਵੰਤ ਮਾਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਹਿਮ ਦੌਰਾ ਮੰਨਿਆ ਜਾ ਰਿਹਾ ਹੈ, ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਸੀਐਮ ਨਾਇਬ ਸੈਣੀ ਹਮੇਸ਼ਾ ਹੀ ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਨੇ। ਪੰਜਾਬ ਨੂੰ ਉਹਨਾਂ ਨੇ ਹਰ ਮਾਲੀ ਸਹਾਇਤਾ ਦੇਣ ਦੀ ਵੀ ਪੇਸ਼ਕਸ਼ ਜਿਹੜੀ ਹੈ ਸੀਐਮ ਭਗਵੰਤ ਮਾਨ ਨੂੰ ਕੀਤੀ ਸੀ। ਲੇਕਿਨ ਹੁਣ ਅਚਾਨਕ ਜਦੋਂ ਸੀਐਮ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਿਲਣਾ ਔਰ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਕਿਆ ਅੱਜ ਵੀ ਸੀਐਮ ਸੈਣੀ ਜਿਹੜੇ ਨੇ ਕਿਸੇ ਤਰ੍ਹਾਂ ਦੀ ਪੇਸ਼ਕਸ਼ ਸਹਾਇਤਾ ਦੀ ਸੀਐਮ ਭਗਵੰਤ ਮਾਨ ਨੂੰ ਕਰਨਗੇ, ਉਹ ਵੇਖਣ ਵਾਲੀ ਗੱਲ ਰਹੇਗੀ। ਲੇਕਿਨ
ਵਨੀਤ, ਇਹੀ ਜਾਣਨਾ ਚਾਹੁੰਦੇ ਆ ਕਿ ਸੀਐਮ ਨਾਇਬ ਸਿੰਘ ਸੈਣੀ ਪੰਜਾਬ ਆਏ ਹੋਏ ਨੇ, ਅਜਿਹੇ ਹਾਲਾਤਾਂ ਵਿਚਾਲੇ ਜਦੋਂ ਔਖੀ ਘੜੀ ਦੇ ਵਿੱਚ ਸੂਬਾ ਜੋ ਹੈ ਨਿਕਲ ਰਿਹਾ, ਤਾਂ ਅਜਿਹੇ ਦੇ ਵਿੱਚ ਨਾਇਬ ਸਿੰਘ ਸੈਣੀ ਕੁਝ ਵੱਡਾ ਐਲਾਨ ਕਰ ਸਕਦੇ ਨੇ, ਕੁਝ ਫੰਡ ਪੰਜਾਬ ਲਈ ਜਾਰੀ ਕਰ ਸਕਦੇ ਨੇ?
ਦੇਖੋ, ਸੀਐਮ ਨਾਇਬ ਸਿੰਘ ਸੈਣੀ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਰਾਹਤ ਕੋਸ਼ ਜਿਹੜਾ ਪੰਜਾਬ ਦਾ ਹੈਗਾ, ਉਸ ਦੇ ਵਿੱਚ ਫੰਡ ਜਾਰੀ ਕਰਨ ਦੀ ਚਿੱਠੀ ਭੇਜ ਦਿੱਤੀ ਸੀ। ਇਹ ਵੀ ਸੂਚਨਾ ਦੇ ਦਿੱਤੀ ਸੀ ਸੀਐਮ ਭਗਵੰਤ ਮਾਨ ਨੂੰ ਕਿ ਆਰਟੀਜੀਐਸ ਰਾਹੀਂ 5 ਕਰੋੜ ਦੀ ਰਾਸ਼ੀ ਜਿਹੜੀ ਹੈ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਹੈ, ਤੁਸੀਂ ਉਸ ਫੰਡ ਨੂੰ ਰਾਹਤ ਕੋਸ਼ ਦੇ ਵਿੱਚ ਲਾ ਸਕਦੇ ਹੋ, ਤੁਸੀਂ ਉਸ ਫੰਡ ਨੂੰ ਲੋਕਾਂ ਦੀ ਰਾਹਤ ਲਈ ਲਾ ਸਕਦੇ ਹੋ। ਹਾਲਾਂਕਿ ਅੱਜ ਪਹੁੰਚੇ ਨੇ ਕਿਉਂਕਿ ਕੱਲ ਪੀਐਮ ਮੋਦੀ ਵੀ ਪੰਜਾਬ ਦੀ ਫੇਰੀ ਤੇ ਆ ਰਹੇ ਨੇ ਤੇ ਉਸ ਤੋਂ ਪਹਿਲਾਂ ਦੋਨੋਂ ਸੀਐਮ ਦੀ ਮੁਲਾਕਾਤ, ਕਿਉਂਕਿ ਦੋਨੋਂ ਹੀ ਸੀਐਮ ਜਿਹੜੇ ਨੇ ਇਸ ਵਕਤ ਉਹਨਾਂ ਦੀ ਸਟੇਟ ਜਿਹੜੀ ਹੈ ਹੜ੍ਹ ਪ੍ਰਭਾਵਿਤ ਹੈ। ਹਰਿਆਣਾ ਦੇ ਵੀ ਘੱਗਰ ਦੇ ਆਸ-ਪਾਸ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ, ਇਸ ਤੋਂ ਇਲਾਵਾ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਨੇ, ਚਾਹੇ ਉਹ ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ। ਤੇ ਦੋਨੋਂ ਸੀਐਮ ਜਿਹੜੇ ਨੇ ਪੀਐਮ ਦੀ ਫੇਰੀ ਨੂੰ ਲੈ ਕੇ ਵੀ ਚਰਚਾ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਦੀ ਡਿਮਾਂਡ ਦੋਨੋਂ ਸੀਐਮ ਮਿਲ ਕੇ ਜਿਹੜੇ ਹੈ ਉਹ ਪੀਐਮ ਨੂੰ ਕਰਨ। ਹਾਲਾਂਕਿ ਫਿਲਹਾਲ ਜਿਹੜਾ ਇਹ ਦੌਰਾ ਦੱਸਿਆ ਜਾ ਰਿਹਾ ਹੈ, ਇਹ ਸਿਹਤ ਪੁੱਛਣ ਲਈ ਉੱਥੇ ਪਹੁੰਚੇ ਨੇ, ਸਿਹਤ ਪੁੱਛਣਗੇ, ਉਸ ਤੋਂ ਬਾਅਦ ਹੋ ਸਕਦਾ ਹੈ ਕਿ ਹੋਰ ਮੁੱਦਿਆਂ ਤੇ ਵੀ ਗੱਲਬਾਤ ਹੋਏ, ਕਿਉਂਕਿ ਪੋਲੀਟੀਕਲ ਮਸਲੇ ਵੀ ਹੁੰਦੇ ਨੇ। ਇਸ ਤੋਂ ਇਲਾਵਾ ਹੜ੍ਹਾਂ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਦੋਨੋਂ ਹੀ ਸੂਬਿਆਂ ਲਈ, ਨੁਕਸਾਨ ਦੋਨੋਂ ਸੂਬਿਆਂ ਦਾ ਹੋ ਰਿਹਾ, ਤੇ ਇਸ ਕਰਕੇ ਕਿਤੇ ਨਾ ਕਿਤੇ ਕਾਫੀ ਅਹਿਮ ਮੀਟਿੰਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਇਹ ਜ਼ਰੂਰ ਰਹੇਗਾ ਕਿ ਸੀਐਮ ਭਗਵੰਤ ਮਾਨ ਦੀ ਫਿਲਹਾਲ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਨਾਇਬ ਸੈਣੀ ਜਦੋਂ ਉੱਥੇ ਪਹੁੰਚਦੇ ਨੇ ਉਹਨਾਂ ਨਾਲ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਹੜੇ-ਕਿਹੜੇ ਮਸਲਿਆਂ ਤੇ ਚਰਚਾ ਹੋਗੀ, ਸਾਂਝੀ ਜ਼ਰੂਰ ਕਰਾਂਗੇ ਡਿਟੇਲ। ਲੇਕਿਨ ਅਹਿਮ ਹੈ ਕਿ ਸੀਐਮ ਨਾਇਬ ਸੈਣੀ ਜਿਹੜੇ ਨੇ ਇਸ ਵਕਤ ਫੋਰਟਿਸ ਹਸਪੀਟਲ ਦੇ ਮੌਜੂਦ ਹੈ ਤੇ ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਸਾਡੇ ਸਹਿਯੋਗੀ ਵਨੀਤ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਫੋਰਟਿਸ ਹਸਪੀਟਲ CM Nayab Singh Saini ਦਾ ਕਾਫਲਾ ਪਹੁੰਚ ਚੁੱਕਿਆ ਹੈ, ਤਾਂ ਸਿੱਧਾ ਉਸੇ ਰੂਮ ਦੇ ਵਿੱਚ ਨਾਇਬ ਸਿੰਘ ਸੈਣੀ ਗਏ ਹਨ ਜਿੱਥੇ ਸੀਐਮ ਮਾਨ ਐਡਮਿਟ ਹਨ। ਤਾਂ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਵੀ ਹੋਣੀ ਹੈ, ਹਸਪੀਟਲ ਦੇ ਅੰਦਰੋਂ ਹੀ ਸੀਐਮ ਮਾਨ ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ, ਮੰਤਰੀਆਂ ਤੋਂ ਪੂਰੀ ਫੀਡਬੈਕ ਲਈ ਜਾਣੀ ਹੈ। ਤਾਂ ਇਸੇ ਵਿਚਾਲੇ ਸੀਐਮ ਨਾਇਬ ਸਿੰਘ ਸੈਣੀ ਹੁਣ ਹਾਲ ਜਾਣਨ ਪਹੁੰਚ ਗਏ ਨੇ। ਜੋ ਮੌਜੂਦਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹੈਲਥ ਨੂੰ ਲੈ ਕੇ ਜੋ ਹੈ ਦੌਰਾ ਕੀਤਾ ਜਾ ਰਿਹਾ ਹੈ, ਉਹਨਾਂ ਦਾ ਹਾਲ ਜਾਣਨ ਸੀਐਮ ਨਾਇਬ ਸਿੰਘ ਸੈਣੀ ਪਹੁੰਚੇ ਹੋਏ ਨੇ। ਤੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਕੱਲ ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ, ਤਾਂ ਇਸੇ ਵਿਚਾਲੇ ਦੋਨੋਂ ਮੁੱਖ ਮੰਤਰੀ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਹੈ, ਉੱਥੋਂ ਹੀ ਜੋ ਹੈ ਵੱਡ ਹੋਇਆ ਹੈ, ਤਾਂ ਅਜਿਹੇ ਦੇ ਵਿੱਚ ਦੋਨੋਂ ਜਿਹੜੇ ਸੂਬੇ ਹਨ ਇਸ ਵਕਤ ਭਾਰੀ ਕੁਦਰਤੀ ਆਫਤਾਂ ਦੇ ਨਾਲ ਜੂਝ ਰਹੇ ਹਨ। ਜੇਕਰ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਉਹਦੇ ਨਾਲ ਦੇ ਇਲਾਕੇ ਵੀ ਜੋ ਹੈ ਹੜ੍ਹ ਪ੍ਰਭਾਵਿਤ ਕਹੇ ਜਾ ਰਹੇ ਨੇ, ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਵੀ ਕਈ ਕੁਝ ਰਾਹਤ ਪੰਜਾਬ ਅਤੇ ਹਰਿਆਣਾ ਨੂੰ ਦੇ ਸਕਦਾ ਹੈ। ਪਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਹਾਲ ਜਾਣਨ CM Nayab Singh Saini Fortis hospital ਪਹੁੰਚ ਚੁੱਕੇ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ CM ਮਾਨ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦਾ ਹਾਲ ਜਾਣਨਗੇ। ਦਰਅਸਲ ਸਿਹਤ ਖਰਾਬ ਹੋਣ ਦੇ ਚਲਦੇ CM ਮਾਨ ਨੂੰ ਜੋ ਹੈ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਹੈ, ਤਾਂ ਇਸੇ ਵਿਚਾਲੇ ਹੁਣ ਨਾਇਬ ਸਿੰਘ ਸੈਣੀ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਹਨ ਉਹ ਕਿਸੇ ਤੋਂ ਵੀ ਵਾਂਝੇ ਨਹੀਂ ਹਨ, ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਹਨ ਉਹ ਵੀ ਪੰਜਾਬ ਆ ਰਹੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਇਬ ਸਿੰਘ ਸੈਣੀ ਵੀ ਜੋ ਹੈ CM ਮਾਨ ਫੰਡ ਜੋ ਰਿਲੀਜ਼ ਕੀਤਾ ਗਿਆ, ਜਿਸ ਦਾ ਐਲਾਨ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਆਪਣੀ ਸ਼ਮੂਲੀਅਤ ਜੋ ਹੈ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ, ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ CM ਮਾਨ ਦੇ ਨਾਲ ਮੁਲਾਕਾਤ ਕਰਨ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਹਾਲ ਜਾਣਿਆ ਜਾਵੇਗਾ, ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜੋ ਹੈ ਚਰਚਾ ਕੀਤੀ ਜਾਣੀ ਹੈ। ਤਾਂ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ, ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ। ਸਾਡੇ ਨਾਲ ਵਨੀਤ ਜੁੜੇ ਹੋਏ ਨੇ ਫੋਨ ਲਾਈਨ ਤੇ। ਵਨੀਤ, ਕੀ ਕੁਝ ਜਾਣਕਾਰੀ ਹੈ, ਕਿੰਨੇ ਵਜੇ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ?
ਦੇਖੋ ਰੂਹੀ, ਪਹੁੰਚ ਚੁੱਕੇ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹ ਫੋਰਟਿਸ ਹਸਪੀਟਲ ਪਹੁੰਚ ਚੁੱਕੇ ਨੇ।
ਜੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੁਝ ਹੀ ਦੇਰ ਦੇ ਵਿੱਚ, ਕਿਉਂਕਿ ਨਾਇਬ ਸੈਣੀ ਉੱਥੇ ਪਹੁੰਚ ਚੁੱਕੇ ਨੇ। ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਨਗੇ। ਪਿਛਲੇ 3 ਦਿਨਾਂ ਤੋਂ ਸੀਐਮ ਭਗਵੰਤ ਮਾਨ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸਿੱਧਾ ਉਸੇ ਯੂਨਿਟ ਦੇ ਵਿੱਚ ਸੀਐਮ ਨਾਇਬ ਸੈਣੀ ਗਏ ਨੇ ਜਿਸ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਆਪਣਾ ਇਲਾਜ ਕਰਵਾ ਰਹੇ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਉਹਨਾਂ ਦਾ ਕਾਫਲਾ ਉੱਥੇ ਪਹੁੰਚਿਆ ਹੈ, ਗੱਲਬਾਤ ਕਰਨਗੇ। ਗੱਲਬਾਤ ਕਰਨ ਤੋਂ ਬਾਅਦ ਸ਼ਾਇਦ ਮੀਡੀਆ ਨਾਲ ਵੀ ਗੱਲਬਾਤ ਕਰਨਗੇ ਕਿ ਹੁਣ ਸੀਐਮ ਭਗਵੰਤ ਮਾਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਹਿਮ ਦੌਰਾ ਮੰਨਿਆ ਜਾ ਰਿਹਾ ਹੈ, ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਸੀਐਮ ਨਾਇਬ ਸੈਣੀ ਹਮੇਸ਼ਾ ਹੀ ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਨੇ। ਪੰਜਾਬ ਨੂੰ ਉਹਨਾਂ ਨੇ ਹਰ ਮਾਲੀ ਸਹਾਇਤਾ ਦੇਣ ਦੀ ਵੀ ਪੇਸ਼ਕਸ਼ ਜਿਹੜੀ ਹੈ ਸੀਐਮ ਭਗਵੰਤ ਮਾਨ ਨੂੰ ਕੀਤੀ ਸੀ। ਲੇਕਿਨ ਹੁਣ ਅਚਾਨਕ ਜਦੋਂ ਸੀਐਮ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਿਲਣਾ ਔਰ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਕਿਆ ਅੱਜ ਵੀ ਸੀਐਮ ਸੈਣੀ ਜਿਹੜੇ ਨੇ ਕਿਸੇ ਤਰ੍ਹਾਂ ਦੀ ਪੇਸ਼ਕਸ਼ ਸਹਾਇਤਾ ਦੀ ਸੀਐਮ ਭਗਵੰਤ ਮਾਨ ਨੂੰ ਕਰਨਗੇ, ਉਹ ਵੇਖਣ ਵਾਲੀ ਗੱਲ ਰਹੇਗੀ। ਲੇਕਿਨ
ਵਨੀਤ, ਇਹੀ ਜਾਣਨਾ ਚਾਹੁੰਦੇ ਆ ਕਿ ਸੀਐਮ ਨਾਇਬ ਸਿੰਘ ਸੈਣੀ ਪੰਜਾਬ ਆਏ ਹੋਏ ਨੇ, ਅਜਿਹੇ ਹਾਲਾਤਾਂ ਵਿਚਾਲੇ ਜਦੋਂ ਔਖੀ ਘੜੀ ਦੇ ਵਿੱਚ ਸੂਬਾ ਜੋ ਹੈ ਨਿਕਲ ਰਿਹਾ। ਤਾਂ ਅਜਿਹੇ ਦੇ ਵਿੱਚ ਨਾਇਬ ਸਿੰਘ ਸੈਣੀ ਕੁਝ ਵੱਡਾ ਐਲਾਨ ਕਰ ਸਕਦੇ ਨੇ, ਕੁਝ ਫੰਡ ਪੰਜਾਬ ਲਈ ਜਾਰੀ ਕਰ ਸਕਦੇ ਨੇ?
ਦੇਖੋ, ਸੀਐਮ Nayab Singh Saini ਨੇ ਪਿਛਲੇ ਦਿਨਾਂ ਦੇ ਵਿੱਚ ਹੀ ਰਾਹਤ ਕੋਸ਼ ਜਿਹੜਾ ਪੰਜਾਬ ਦਾ ਹੈਗਾ, ਉਸ ਦੇ ਵਿੱਚ ਫੰਡ ਜਾਰੀ ਕਰਨ ਦੀ ਚਿੱਠੀ ਭੇਜ ਦਿੱਤੀ ਸੀ। ਇਹ ਵੀ ਸੂਚਨਾ ਦੇ ਦਿੱਤੀ ਸੀ ਸੀਐਮ ਭਗਵੰਤ ਮਾਨ ਨੂੰ ਕਿ RTGS ਰਾਹੀਂ 5 ਕਰੋੜ ਦੀ ਰਾਸ਼ੀ ਜਿਹੜੀ ਹੈ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਹੈ, ਤੁਸੀਂ ਉਸ ਫੰਡ ਨੂੰ ਰਾਹਤ ਕੋਸ਼ ਦੇ ਵਿੱਚ ਲਾ ਸਕਦੇ ਹੋ, ਤੁਸੀਂ ਉਸ ਫੰਡ ਨੂੰ ਲੋਕਾਂ ਦੀ ਰਾਹਤ ਲਈ ਲਾ ਸਕਦੇ ਹੋ।
ਹੂੰ ਹੂੰ ਹੂੰ
ਹਾਲਾਂਕਿ ਅੱਜ ਪਹੁੰਚੇ ਨੇ ਕਿਉਂਕਿ ਕੱਲ ਪੀਐਮ ਮੋਦੀ ਵੀ ਪੰਜਾਬ ਦੀ ਫੇਰੀ ਤੇ ਆ ਰਹੇ ਨੇ, ਤੇ ਉਸ ਤੋਂ ਪਹਿਲਾਂ ਦੋਨੋਂ ਸੀਐਮ ਦੀ ਮੁਲਾਕਾਤ, ਕਿਉਂਕਿ ਦੋਨੋਂ ਹੀ ਸੀਐਮ ਜਿਹੜੇ ਨੇ ਇਸ ਵਕਤ ਉਹਨਾਂ ਦੀ ਸਟੇਟ ਜਿਹੜੀ ਹੈ ਹੜ੍ਹ ਪ੍ਰਭਾਵਿਤ ਹੈ।
ਹੂੰ ਹੂੰ ਹੂੰ
ਹਰਿਆਣਾ ਦੇ ਵੀ ਘੱਗਰ ਦੇ ਆਸ-ਪਾਸ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ, ਇਸ ਤੋਂ ਇਲਾਵਾ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਨੇ, ਚਾਹੇ ਉਹ ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ। ਤੇ ਦੋਨੋਂ ਸੀਐਮ ਜਿਹੜੇ ਨੇ ਪੀਐਮ ਦੀ ਫੇਰੀ ਨੂੰ ਲੈ ਕੇ ਵੀ ਚਰਚਾ ਕਰ ਸਕਦੇ ਨੇ ਕਿ ਇਸ ਤਰ੍ਹਾਂ ਦੀ ਡਿਮਾਂਡ ਦੋਨੋਂ ਸੀਐਮ ਮਿਲ ਕੇ ਜਿਹੜੇ ਹੈ ਉਹ ਪੀਐਮ ਨੂੰ ਕਰਨ। ਹਾਲਾਂਕਿ ਫਿਲਹਾਲ ਜਿਹੜਾ ਇਹ ਦੌਰਾ ਦੱਸਿਆ ਜਾ ਰਿਹਾ ਹੈ, ਇਹ ਸਿਹਤ ਪੁੱਛਣ ਲਈ ਉੱਥੇ ਪਹੁੰਚੇ ਨੇ, ਸਿਹਤ ਪੁੱਛਣਗੇ, ਉਸ ਤੋਂ ਬਾਅਦ ਹੋ ਸਕਦਾ ਹੈ ਕਿ ਹੋਰ ਮੁੱਦਿਆਂ ਤੇ ਵੀ ਗੱਲਬਾਤ ਹੋਏ, ਕਿਉਂਕਿ ਪੋਲੀਟੀਕਲ ਮਸਲੇ ਵੀ ਹੁੰਦੇ ਨੇ।
ਹੂੰ
ਇਸ ਤੋਂ ਇਲਾਵਾ ਹੜ੍ਹਾਂ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਦੋਨੋਂ ਹੀ ਸੂਬਿਆਂ ਲਈ, ਨੁਕਸਾਨ ਦੋਨੋਂ ਸੂਬਿਆਂ ਦਾ ਹੋ ਰਿਹਾ, ਤੇ ਇਸ ਕਰਕੇ ਕਿਤੇ ਨਾ ਕਿਤੇ ਕਾਫੀ ਅਹਿਮ ਮੀਟਿੰਗ ਮੰਨਿਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਇਹ ਜ਼ਰੂਰ ਰਹੇਗਾ ਕਿ ਸੀਐਮ ਭਗਵੰਤ ਮਾਨ ਦੀ ਫਿਲਹਾਲ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਨਾਇਬ ਸੈਣੀ ਜਦੋਂ ਉੱਥੇ ਪਹੁੰਚਦੇ ਨੇ ਉਹਨਾਂ ਨਾਲ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਹੜੇ-ਕਿਹੜੇ ਮਸਲਿਆਂ ਤੇ ਚਰਚਾ ਹੋਗੀ, ਸਾਂਝੀ ਜ਼ਰੂਰ ਕਰਾਂਗੇ ਡਿਟੇਲ। ਲੇਕਿਨ ਅਹਿਮ ਹੈ ਕਿ ਸੀਐਮ ਨਾਇਬ ਸੈਣੀ ਜਿਹੜੇ ਨੇ ਇਸ ਵਕਤ ਫੋਰਟਿਸ ਹਸਪੀਟਲ ਦੇ ਮੌਜੂਦ ਹੈ ਤੇ ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਜੀ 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 ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਫਿਰ ਜੁੜਾਂਗੇ ਤੁਹਾਡੇ ਨਾਲ। ਤਾਂ ਸਾਡੇ ਸਹਿਯੋਗੀ ਵਨੀਤ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਦੀ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਫੋਰਟਿਸ ਹਸਪੀਟਲ CM Nayab Singh Saini ਦਾ ਕਾਫਲਾ ਪਹੁੰਚ ਚੁੱਕਿਆ ਹੈ। ਤਾਂ ਸਿੱਧਾ ਉਸੇ ਰੂਮ ਦੇ ਵਿੱਚ ਨਾਇਬ ਸਿੰਘ ਸੈਣੀ ਗਏ ਹਨ ਜਿੱਥੇ ਸੀਐਮ ਮਾਨ ਐਡਮਿਟ ਹਨ। ਤਾਂ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਵੀ ਹੋਣੀ ਹੈ। ਹਸਪੀਟਲ ਦੇ ਅੰਦਰੋਂ ਹੀ ਸੀਐਮ ਮਾਨ ਦੇ ਵੱਲੋਂ ਅਗਵਾਈ ਕੀਤੀ ਜਾਣੀ ਹੈ, ਮੰਤਰੀਆਂ ਤੋਂ ਪੂਰੀ ਫੀਡਬੈਕ ਲਈ ਜਾਣੀ ਹੈ। ਤਾਂ ਇਸੇ ਵਿਚਾਲੇ ਸੀਐਮ Nayab Singh Saini ਹੁਣ ਹਾਲ ਜਾਣਨ ਪਹੁੰਚ ਗਏ ਨੇ। ਜੋ ਮੌਜੂਦਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਹੈਲਥ ਨੂੰ ਲੈ ਕੇ ਜੋ ਹੈ ਦੌਰਾ ਕੀਤਾ ਜਾ ਰਿਹਾ ਹੈ, ਉਹਨਾਂ ਦਾ ਹਾਲ ਜਾਣਨ ਸੀਐਮ Nayab Singh Saini ਪਹੁੰਚੇ ਹੋਏ ਨੇ। ਤੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਕੱਲ ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ। ਤਾਂ ਇਸੇ ਵਿਚਾਲੇ ਦੋਨੋਂ ਮੁੱਖ ਮੰਤਰੀ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਹੈ, ਉੱਥੋਂ ਹੀ ਜੋ ਹੈ ਵੱਢ ਹੋਇਆ, ਤਾਂ ਅਜਿਹੇ ਦੇ ਵਿੱਚ ਦੋਨੋਂ ਜਿਹੜੇ ਸੂਬੇ ਹਨ ਇਸ ਵਕਤ ਭਾਰੀ ਕੁਦਰਤੀ ਆਫਤਾਂ ਦੇ ਨਾਲ ਜੂਝ ਰਹੇ ਹਨ। ਜੇਕਰ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਉਹਦੇ ਨਾਲ ਦੇ ਇਲਾਕੇ ਵੀ ਜੋ ਹੈ ਹੜ੍ਹ ਪ੍ਰਭਾਵਿਤ ਕਹੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਵੀ ਕਈ ਕੁਝ ਰਾਹਤ ਪੰਜਾਬ ਅਤੇ ਹਰਿਆਣਾ ਨੂੰ ਦੇ ਸਕਦਾ ਹੈ। ਪਰ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਹਾਲ ਜਾਣਨ CM Nayab Singh Saini Fortis hospital ਪਹੁੰਚ ਚੁੱਕੇ ਨੇ।
ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ CM ਮਾਨ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦਾ ਹਾਲ ਜਾਣਨਗੇ। ਦਰਅਸਲ ਸਿਹਤ ਖਰਾਬ ਹੋਣ ਦੇ ਚਲਦੇ CM ਮਾਨ ਨੂੰ ਜੋ ਹੈ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦੇ ਵੱਲੋਂ ਆਖਿਆ ਜਾ ਰਿਹਾ ਕਿ ਸਿਹਤ ਦੇ ਵਿੱਚ ਅੱਗੇ ਨਾਲੋਂ ਸੁਧਾਰ ਹੈ, ਤਾਂ ਇਸੇ ਵਿਚਾਲੇ ਹੁਣ ਨਾਇਬ ਸਿੰਘ ਸੈਣੀ ਉਹਨਾਂ ਦਾ ਹਾਲ ਜਾਣਨ ਦੇ ਲਈ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਹਨ ਉਹ ਕਿਸੇ ਤੋਂ ਵੀ ਵਾਂਝੇ ਨਹੀਂ ਹਨ। ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਹਨ ਉਹ ਵੀ ਪੰਜਾਬ ਆ ਰਹੇ ਨੇ, ਪੂਰੀ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਇਬ ਸਿੰਘ ਸੈਣੀ ਵੀ ਜੋ ਹੈ CM ਮਾਨ ਫੰਡ ਜੋ ਰਿਲੀਜ਼ ਕੀਤਾ ਗਿਆ, ਜਿਸ ਦਾ ਐਲਾਨ ਕੀਤਾ ਗਿਆ, ਉਸ ਦੇ ਵਿੱਚ ਕੀ ਕੁਝ ਆਪਣੀ ਸ਼ਮੂਲੀਅਤ ਜੋ ਹੈ ਉਹਨਾਂ ਦੇ ਵੱਲੋਂ ਪਾਈ ਜਾਂਦੀ ਹੈ, ਤਾਂ ਦੇਖਣ ਵਾਲੀ ਗੱਲ ਹੋਵੇਗੀ। ਪਰ CM ਮਾਨ ਦੇ ਨਾਲ ਮੁਲਾਕਾਤ ਕਰਨ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਹਾਲ ਜਾਣਿਆ ਜਾਵੇਗਾ, ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜੋ ਹੈ ਚਰਚਾ ਕੀਤੀ ਜਾਣੀ ਹੈ। ਤਾਂ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੌਰੇ ਤੇ ਆ ਰਹੇ ਨੇ, ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ। ਸਾਡੇ ਨਾਲ ਵਨੀਤ ਜੁੜੇ ਹੋਏ ਨੇ ਫੋਨ ਲਾਈਨ ਤੇ। ਵਨੀਤ, ਕੀ ਕੁਝ ਜਾਣਕਾਰੀ ਹੈ, ਕਿੰਨੇ ਵਜੇ ਫੋਰਟਿਸ ਹਸਪੀਟਲ ਪਹੁੰਚ ਰਹੇ ਨੇ?
ਦੇਖੋ ਰੂਹੀ, ਪਹੁੰਚ ਚੁੱਕੇ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ, ਉਹ ਫੋਰਟਿਸ ਹਸਪੀਟਲ ਪਹੁੰਚ ਚੁੱਕੇ ਨੇ।
ਜੀ ਜੀ
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕੁਝ ਹੀ ਦੇਰ ਦੇ ਵਿੱਚ, ਕਿਉਂਕਿ ਨਾਇਬ ਸੈਣੀ ਉੱਥੇ ਪਹੁੰਚ ਚੁੱਕੇ ਨੇ। ਸੀਐਮ ਭਗਵੰਤ ਮਾਨ ਦਾ ਹਾਲ ਚਾਲ ਜਾਣਨਗੇ। ਪਿਛਲੇ 3 ਦਿਨਾਂ ਤੋਂ ਸੀਐਮ ਭਗਵੰਤ ਮਾਨ ਜਿਹੜੇ ਨੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਸਿੱਧਾ ਉਸੇ ਯੂਨਿਟ ਦੇ ਵਿੱਚ ਸੀਐਮ ਨਾਇਬ ਸੈਣੀ ਗਏ ਨੇ ਜਿਸ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਆਪਣਾ ਇਲਾਜ ਕਰਵਾ ਰਹੇ ਨੇ। ਹੁਣ ਤੋਂ ਕੁਝ ਦੇਰ ਪਹਿਲਾਂ ਉਹਨਾਂ ਦਾ ਕਾਫਲਾ ਉੱਥੇ ਪਹੁੰਚਿਆ ਹੈ, ਗੱਲਬਾਤ ਕਰਨਗੇ। ਗੱਲਬਾਤ ਕਰਨ ਤੋਂ ਬਾਅਦ ਸ਼ਾਇਦ ਮੀਡੀਆ ਨਾਲ ਵੀ ਗੱਲਬਾਤ ਕਿ ਹੁਣ ਸੀਐਮ ਭਗਵੰਤ ਮਾਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਉਂਕਿ ਅਹਿਮ ਦੌਰਾ ਮੰਨਿਆ ਜਾ ਰਿਹਾ ਹੈ, ਅਹਿਮ ਮੀਟਿੰਗ ਮੰਨੀ ਜਾ ਰਹੀ ਹੈ, ਕਿਉਂਕਿ ਸੀਐਮ ਨਾਇਬ ਸੈਣੀ ਹਮੇਸ਼ਾ ਹੀ ਜਦੋਂ ਦੇ ਹੜ੍ਹ ਆਏ ਨੇ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਨੇ। ਪੰਜਾਬ ਨੂੰ ਉਹਨਾਂ ਨੇ ਹਰ ਮਾਲੀ ਸਹਾਇਤਾ ਦੇਣ ਦੀ ਵੀ ਪੇਸ਼ਕਸ਼ ਜਿਹੜੀ ਹੈ ਸੀਐਮ ਭਗਵੰਤ ਮਾਨ ਨੂੰ ਕੀਤੀ ਸੀ। ਲੇਕਿਨ ਹੁਣ ਅਚਾਨਕ ਜਦੋਂ ਸੀਐਮ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਦਾ ਮਿਲਣਾ ਔਰ ਮਿਲਣ ਤੋਂ ਬਾਅਦ ਕਿਸ ਤਰ੍ਹਾਂ ਦੀ ਗੱਲਾਂ ਹੋਣਗੀਆਂ, ਕਿਆ ਅੱਜ ਵੀ ਸੀਐਮ ਸੈਣੀ ਜਿਹੜੇ ਨੇ ਕਿਸੇ ਤਰ੍ਹਾਂ ਦੀ ਪੇਸ਼